Bajrangdal ਗੋ ਮਾਤਾ ਕੀ ਜੈ, ਗੋ ਮਾਤਾ ਕੀ ਜੈ, ਗੋ ਮਾਤਾ ਕੀ ਜੈ, ਗੋ ਮਾਤਾ ਕੀ।
ਉਹਨਾਂ ਵੱਲੋਂ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ Fazilka ਦੇ
ਜੋ ਅੱਜ ਧਰਨਾ ਦਿੱਤਾ ਗਿਆ ਸੀ Bajrang dal ਵੱਲੋਂ।
ਹਾਂਜੀ, ਹੋ ਗਿਆ ਜਿਹੜਾ ਧਰਨਾ ਦੇਣਾ ਪਿਆ ਗਿਆ।
ਇਹ ਜੀ ਧਰਨਾ ਅਸੀਂ ਪਿਛਲੇ ਦਿਨਾਂ ਪੱਚੀ ਤਰੀਕ ਨੂੰ ਜਿਹੜੀ ਗੱਡੀ ਇੱਕ ਪਿਕਅਪ ਫੜੀ ਸੀ, ਗੋ ਤਸਕਰੀ ਕਰਕੇ ਜਿਹੜੇ ਗਾਇਆਂ ਗੋਵੰਸ਼ ਨੂੰ ਲੈ ਜਾਇਆ ਜਾ ਰਿਹਾ ਸੀ। ਸਾਨੂੰ ਸੂਚਨਾ ਮਿਲੀ ਤੇ ਅਸੀਂ ਜਿਹੜਾ ਹੈ ਪਿੰਡ ਦੇ ਬਾਹਰ ਹੀ ਬੇਗਾਣੀ ਪਿੰਡ ਚੋਂ ਭਰੀ ਗਈ ਤੇ ਪਿੰਡ ਦੇ ਅੱਡੇ ਤੇ ਹੀ ਅਸੀਂ ਗੱਡੀ ਰੋਕ ਲਈ। ਤਿੰਨ ਜਿਹੜੇ ਬੰਦੇ ਅਸੀਂ ਫੜੇ ਤੇ ਗੱਡੀ ਦੇ ਵਿੱਚ ਸੱਤ ਜਿਹੜੇ ਗੋਵੰਸ਼ ਸੀਗੇ। ਅਸੀਂ ਪੁਲਿਸ ਨੂੰ ਜਿਹੜਾ ਕਿ ਇੱਕ ਵਿਸ਼ਵਸਨੀय ਆਪਾਂ ਨੰਬਰ ਮੰਨਦੇ ਹਾਂ ਵੀ ਇਹਦੇ ਤੇ ਆਪਾਂ ਫੋਨ ਕਰਾਂਗੇ ਤੇ ਕਾਰਵਾਈ ਹੋਊਗੀ ਹੋਊਗੀ, ਇੱਕ ਸੌ ਬਾਰਾਂ ਤੇ ਅਸੀਂ ਕਾਲ ਕੀਤੀ, ਜਿਹੜਾ ਸਰਕਾਰੀ ਹੈਲਪਲਾਈਨ ਨੰਬਰ ਹੈ। ਪੁਲਿਸ ਆਈ, ਪੁਲਿਸ ਨੂੰ ਜਦੋਂ ਅਸੀਂ ਗੱਲਬਾਤ ਹੋ ਹੀ ਰਹੀ ਸੀ, ਪਰ ਉੱਥੇ ਬੰਦੇ ਨੇ ਆ ਕੇ ਪਿੰਡ ਦੇ ਬਣ ਵਾਲੇ ਦੇ ਬੰਦੇ ਨੇ ਆ ਕੇ ਉੱਥੇ ਜੀ ਤੇ ਸਾਡੇ ਨਾਲ ਬਹਿਸਬਾਜ਼ੀ ਜੀ ਕਰਕੇ ਤੇ ਇੱਕ ਬੰਦਾ ਭਜਵਾ ਦਿੱਤਾ ਉੱਥੇ। ਪਰ ਦੋ ਬੰਦੇ ਫਿਰ ਵੀ ਅਸੀਂ ਪੁਲਿਸ ਨੂੰ ਸੌਂਪੇ ਹੈ। ਗੋਵੰਸ਼ ਹੈ ਜਿਹੜੀ ਗੱਡੀ ਸੌਂਪੀ ਤੇ ਗੋਵੰਸ਼ ਪੁਲਿਸ ਦੇ ਨਾਲ ਲੈ ਕੇ ਅਸੀਂ ਜਿਹੜਾ ਸਰਕਾਰੀ ਗੋਸ਼ਾਲਾ ਔਨ ਰਿਕਾਰਡ ਅਸੀਂ ਲਾਈ ਹੈ, ਉੱਥੇ ਰਿਪੋਰਟ ਦਰਜ ਕਰਾ ਕੇ ਫੇਰ ਲਾਈ ਹੈ ਤੇ ਗੱਡੀ ਜਿਹੜੀ ਹੈ ਉਹ ਪੁਲਿਸ ਜਿਹੜੀ ਹੈ ਥਾਣੇ ਲੈ ਗਈ। ਲੇਕਿਨ ਅਗਲੇ ਦਿਨ ਜਦੋਂ ਅਸੀਂ ਐਪਲੀਕੇਸ਼ਨ ਦੇਣ ਜਾਂਦੇ ਹਾਂ, ਅਗਲੇ ਦਿਨ ਐਪਲੀਕੇਸ਼ਨ ਦੇਣ ਜਾਂਦੇ ਹਾਂ ਤੇ ਨਾ ਤਾਂ ਉੱਥੇ ਗੱਡੀ ਹੈ, ਨਾ ਉੱਥੇ ਗੋ ਤਸਕਰ ਜਿਹੜੇ ਫੜੇ ਕੇ ਦਿੱਤੇ ਉਹ ਹੈ, ਤੇ ਕੋਈ ਕਾਰਵਾਈ ਨਹੀਂ ਹੈ ਜੀ ਇਹਦੇ ਤੇ। ਇਸ ਕਰਕੇ ਤੇ ਦੂਜਾ ਸਾਡਾ ਵਿਸ਼ਾ ਸੀਗਾ ਜ਼ਿਲ੍ਹੇ ਦੇ ਵਿੱਚ ਲਗਾਤਾਰ ਵੱਧ ਰਹੀਆਂ ਗੋ ਤਸਕਰੀਆਂ ਨੂੰ ਲੈ ਕੇ ਆਏ ਦੂਜੇ ਤੀਜੇ ਦਿਨ ਜਿਹੜਾ ਹੈ ਟਰੱਕ ਫੜਿਆ ਜਾ ਰਿਹਾ। ਤੇ ਇੱਕ ਵਿਸ਼ਾ ਸਾਡਾ ਆਲਮਗੜ੍ਹ ਦਾ ਸੀ, ਜਿਹਦੇ ਵਿੱਚ ਪਿੰਡ ਦੇ ਲੋਕ ਕਿਸਾਨੀ ਦੇ ਨਾਂ ਤੇ, ਕਿਸਾਨ ਸੰਗਠਨ ਜਥੇਬੰਦੀਆਂ ਦੇ ਨਾਂ ਤੇ ਜਿਹੜੀ ਗੁੰਡਾਗਰਦੀ ਇੱਕ ਚੱਲ ਰਹੀ ਹੈ, ਜਿਹੜੀ ਲੋਕਾਂ ਤੋਂ ਕੋਈ ਜਿਹੜਾ ਓਹਲਾ ਨਹੀਂ ਗਾ ਜਿਹਦਾ ਵੀ ਇੱਕ ਗੁੱਟ ਬਣਾ ਲਿਆ ਹੈ ਤੇ ਅਸੀਂ ਕਿਸਾਨ ਹੈਗੇ ਆ, ਜਿਨ੍ਹਾਂ ਦਾ ਕਿਸਾਨੀ ਨਾਲ ਗੋਵੰਸ਼ ਜਿਹੜਾ ਬੈਠਾ ਹੈ ਸੜਕ ਕਿਨਾਰੇ, ਉਹਦਾ ਕਿਸਾਨੀ ਨਾਲ ਕੀ ਜੀ ਦੁਸ਼ਮਣੀ ਹੈ, ਕੀ ਦਿੱਕਤ ਹੈ ਵੀ ਉਹਨੂੰ ਜਿਹੜਾ ਗੋਵੰਸ਼ ਬੈਠਾ ਸੀ ਟਰੈਕਟਰ ਲਿਆ ਕੇ ਉਹਨਾਂ ਵਿੱਚ ਮਾਰਿਆ ਗਿਆ ਗਾਂ ਦੇ, ਤੇ ਦੋ ਨੰਦੀ ਬੈਠੇ ਸੀ ਉਹਨਾਂ ਦੇ ਵਿੱਚ ਮਾਰਿਆ ਗਿਆ, ਬੈਕ ਕਰ ਕਰਕੇ ਫੇਰ ਉਹਦੇ ਵਿੱਚ ਲਿਆ ਕੇ ਮਾਰਿਆ ਗਿਆ। ਤੇ ਬੰਦੇ ਨੇ ਜਦੋਂ ਵੀਡੀਓ ਬਣਾ ਲਈ ਤੇ ਉਹਨੂੰ ਘਰੇ ਆ ਕੇ ਧਮਕੀਆਂ ਦਿੱਤੀ ਗਈ ਵੀ ਇਹਨੂੰ ਡਿਲੀਟ ਕਰ, ਅਸੀਂ ਇਹ ਕਰਾਂਗੇ ਉਹ ਕਰਾਂਗੇ। ਦੋਨੇ ਚੀਜ਼ਾਂ ਦੀ ਵੀਡੀਓ ਹੈ, ਉਹ ਵੀਡੀਓ ਜਿਹੜੀ ਵਾਇਰਲ ਹੋਈ ਹੈ ਜਿਹਦੇ ਮਿਲੀਅਨ ਦੇ ਵਿਊ ਕੱਲ੍ਹ ਤੋਂ ਆ ਚੁੱਕੇ ਆ, ਉਹ ਵੀ ਵਿਸ਼ਾ ਸਾਡਾ ਹੈਗਾ।
ਚਲੋ, ਮੈਂ ਤੁਹਾਨੂੰ ਰੋਕਣਾ ਚਾਹਾਂਗਾ ਕਿਉਂਕਿ ਇਹ ਗੱਲਾਂ ਆਪਾਂ ਪਹਿਲਾਂ ਵੀ ਹੋ ਚੁੱਕੀਆਂ ਨੇ।
ਹਾਂਜੀ ਹਾਂਜੀ
ਤਾਂ ਹੁਣ ਜੋ ਆਸ਼ਵਾਸਨ ਮਿਲਿਆ, ਉਹਦੇ ਤੋਂ ਸੰਤੁਸ਼ਟ ਹੋ?
ਆਸ਼ਵਾਸਨ ਇਹ ਹੈ ਜੀ ਵੀ ਥੋੜਾ ਜਿਹਾ ਕਰੈਕਟ ਕਰਨ ਵਾਲਾ ਹੈ, ਬਾਕੀ ਸਭ ਕੁਝ ਉਹਦੇ 'ਚ ਕੁਝ ਗਲਤ ਨਹੀਂਗਾ ਸਾਡੇ ਦੁਆਰਾ ਜਿਹੜੀ ਦਿੱਤੀ ਗਈ ਹੈ। ਜਿਹੜਾ ਨੋਹਰਾ ਸੀ ਉਹ ਉਸ ਬੰਦੇ ਦਾ ਹੀ ਸੀਗਾ, ਪਰ ਉਹ ਬੰਦਾ ਖੁਦ ਜਿਹੜਾ ਹੈ ਬਿਮਾਰ ਹੈ, ਉਹਦੇ ਮੁੰਡੇ ਦੁਆਰਾ ਭਰਾਇਆ ਗਿਆ, ਲੇਕਿਨ ਨੋਹਰਾ ਤਾਂ ਉਹਨਾਂ ਦਾ ਹੀ ਹੈ। ਪਰ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਨਹੀਂ ਚਲੋ ਇਹ ਵੀ ਗਲਤ ਨਾ, ਮਾੜਾ ਜਿਹਾ ਵੀ ਗੁੰਜਾਇਸ਼ ਕਿਤੇ ਗਲਤ ਦੀ ਨਾ ਹੋਵੇ ਅਸੀਂ ਨਹੀਂ ਚਾਹੁੰਦੇ ਕੋਈ ਵੀ, ਇੱਕ ਧਰਮ ਪ੍ਰੇਮੀ ਲੋਕ ਆ, ਜੇ ਆਪਾਂ ਗਊ ਮਾਤਾ ਲਈ ਕਰ ਰਹੇ ਹਾਂ ਤੇ ਬ- ਇੱਕ ਸਰਦਾ ਲਈ, ਆਸਥਾ ਲਈ ਕਰ ਰਹੇ ਹਾਂ ਤੇ ਗਲਤ ਨਹੀਂ ਹੋਣਾ ਚਾਹੀਦਾ।
ਆਖਿਰ ਦੇ ਵਿੱਚ ਮੈਂ ਇੱਕ ਸਵਾਲ ਕਰਾਂਗਾ, ਅਹ ਜਿਸ ਤਰ੍ਹਾਂ ਤੁਹਾਡੇ ਵੱਲੋਂ ਸ਼ੰਕਾ ਜਤਾਈ ਜਾ ਰਹੀ ਵੀ ਤਸਕਰੀ ਦਾ ਮਾਮਲਾ ਸੀ, ਤਾਂ ਉੱਥੇ ਹੀ ਕਹਿਣਾ ਕਿਹਾ ਜਾ ਰਿਹਾ, ਡੀਐਸਪੀ ਸਾਹਿਬ ਦੇ ਵੱਲੋਂ ਕਿਹਾ ਗਿਆ ਵੀ ਉਹ ਜਿਹੜਾ ਇੱਕ ਦੂਜੀ ਥਾਂ ਤੋਂ ਦੂਜੀ ਥਾਂ ਤੇ ਜਿਹੜੇ ਪਿੰਡ ਵਾਸੀ ਖੁਦ ਹੀ ਇਹ ਕੰਮ ਕਰਵਾ ਰਹੇ।
ਹਾਂਜੀ। ਨਹੀਂ ਜੀ, ਪਿੰਡ ਵਾਸੀ ਜ਼ਰੂਰ ਉਹਨਾਂ ਨੂੰ ਪੈਸੇ ਦੇ ਕੇ ਚੁਕਵਾ ਰਹੇ ਆ, ਲੇਕਿਨ ਜਿਹੜੇ ਬੰਦੇ ਗੱਡੀ ਵਾਲੇ ਬੰਦੇ ਹੈ, ਉਹ ਜਿਹੜਾ ਹੈ ਉਹ ਦੂਜੇ ਪਿੰਡ ਨਹੀਂ ਲਾ ਰਹੇ।
ਤੁਹਾਡੇ ਵੱਲੋਂ ਵਾਰਤਾਲਾਪ ਕੀਤਾ ਜਾਂਦਾ ਪਿੰਡ ਵਾਸੀਆਂ ਨਾਲ ਜਿਹੜੇ ਮੰਨ ਲਓ?
ਹਾਂ, ਬਹੁਤ ਵਾਰ ਕੋਸ਼ਿਸ਼ ਕੀਤੀ ਗਈ ਹੈ ਜੀ ਅਸੀਂ, ਪਰ ਉਹ ਜਿਹੜਾ ਹੈ ਨਹੀਂ ਸੁਣੀ ਗਈ। ਹੀਰਾਂਵਾਲੀ ਦਾ ਪਿਛਲੇ ਮਾਮਲਾ ਆਇਆ, ਉਦੋਂ ਵੀ ਅਸੀਂ ਪ੍ਰਯਾਸ ਕੀਤਾ ਕਿ ਪਿੰਡ ਨਾਲ ਗੱਲ ਕਰਨ ਦੀ, ਮੋਤਬਰ ਲੋਕਾਂ ਨੂੰ ਸੰਦੇਸ਼ ਵੀ ਅਸੀਂ ਦਿੱਤੇ ਵੀ ਬੈਠੋ, ਆਪਾਂ ਮਿਲ ਕੇ ਜਿਹੜਾ ਹੈ ਗਾਏ ਵੱਢੀ ਨਾ ਜਾਣੀ ਚਾਹੀਦੀ ਹੈ, ਆਪਾਂ ਸਨਾਤਨੀ ਲੋਕ ਹੈਗੇ ਆ ਤੇ ਆਪਣੇ ਮਿਲ ਜੁਲ ਕੇ ਇਹ ਤਾਂ ਹੱਲ ਨਹੀਂਗਾ। ਜੇ ਫਸਲ ਖਰਾਬ ਹੋ ਰਹੀ ਹੈ ਤੇ ਇਹ ਤਾਂ ਨਹੀਂ ਹੱਲ ਵੀ ਗਾਇਆਂ ਨੂੰ ਵਢਾ ਦਿਓ, ਫਿਰ ਤਾਂ ਮਾਰ ਦਿਓ ਤੁਸੀਂ, ਸਾਰੀਆਂ ਖਤਮ ਕਰ ਦਿਓ, ਆਪਾਂ ਨੂੰ ਲੋੜ ਹੀ ਨਹੀਂ। ਮੰਦਰਾਂ 'ਚ ਕਿਉਂ ਤੁਸੀਂ ਉਸੇ ਪਿੰਡ ਦੇ ਵਿੱਚ, ਜਿਹੜੇ ਪਿੰਡ 'ਚ ਇਹ ਗਾਇਆਂ ਵੱਢਣ ਲਈ ਜਾ ਰਹੀ ਹੈ, ਉਸੇ ਪਿੰਡ 'ਚ ਉਹ ਜਿਹੜਾ ਅ, ਸਾਲ ਦੇ ਵਿੱਚ ਛੇ ਜਗਰਾਤੇ ਕਰਾਉਂਦੇ ਆ, ਗਊ ਮਾਤਾ ਦੀ ਕਥਾ ਕਰਾਉਂਦੇ ਆ ਤੇ ਇਹ ਪੁੱਤਰ ਪੂਜਾ ਕੀਤੀ ਜਾ ਰਹੀ ਹੈ, ਤੇ ਇਹ ਫਿਰ ਪਖੰਡ ਕਿਉਂ ਤੁਸੀਂ ਇਹ ਜਿਹੜਾ ਚਲਾ ਰੱਖਿਆ
ਮੈਂ ਇਸ ਸਵਾਲ ਦਾ ਤਾਂ ਕੀਤਾ ਸੀ, ਗਰਾਊਂਡ ਲੈਵਲ ਤੇ ਤੁਹਾਡੇ ਵੱਲੋਂ ਮੀਟਿੰਗ ਕਰਨੀ ਚਾਹੀਦੀ ਹੈ, ਕਮੇਟੀ ਬਣਾਉਣੀ ਚਾਹੀਦੀ ਹੈ ਤਾਂ ਕਿ ਆਮ ਲੋਕਾਂ ਨੂੰ ਜਿਹੜਾ ਹੈ ਜਾਗਰੂਕ ਕੀਤਾ ਜਾਵੇ।
ਗਰਾਊਂਡ? ਹਾਂਜੀ, ਪ੍ਰਯਾਸ ਪ੍ਰਯਾਸ ਕੀਤਾ ਗਿਆ ਹੈ। ਦੇਖੋ ਜੀ, ਬਹੁਤ ਪ੍ਰਯਾਸ ਤੁਹਾਡੇ ਮ- ਮਾਧਿਅਮ ਨਾਲ ਵੀ ਤੁ- ਤੁਹਾਨੂੰ ਧਿਆਨ 'ਚ ਹੋਊਗਾ। ਅਸੀਂ ਸਪੈਸ਼ਲ ਜਿਹੜਾ ਹੈ ਇੱਕ ਪ੍ਰੈਸ ਕਾਨਫਰੰਸ ਕਰਕੇ ਅਸੀਂ ਸੂਚਨਾ ਦਿੱਤੀ ਵੀ ਆਓ ਬੈਠੋ, ਅਸੀਂ ਸਹਿਯੋਗ ਕਰਾਂਗੇ। ਕਿਸੇ ਤਰ੍ਹਾਂ ਦੀ ਗਊਸ਼ਾਲਾ ਜੇ ਬਣਾਣੀ ਹੈ ਤਾਂ ਵੀ, ਜੇ ਤੁਸੀਂ ਗਊਸ਼ਾਲਾ ਛੱਡਣੀ ਹੈ ਤਾਂ ਵੀ, ਲੇਕਿਨ ਕੋਈ ਸੁਣਾਈ ਨਹੀਂ। ਠੀਕ ਹੈ ਵੀ ਹੁਣ ਜਿਹੜਾ ਹੈ ਧਰਮ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਉਹਨਾਂ ਲੋਕਾਂ ਦੇ ਮਨਾਂ 'ਚੋਂ, ਸਿਰਫ ਪਖੰਡ ਰਹਿ ਗਿਆ। ਹੁਣ ਪਖੰਡ ਜਿੰਨੇ ਮਰਜ਼ੀ ਕਰੇ ਜਾਓ। ਦੂਜੀ ਜਿਹੜੀ ਗੱਲ ਆਪਣੀ ਵਿਚਾਲੇ ਰਹਿ ਗਈ, ਪੁਲਿਸ ਨੇ ਜਿਹੜਾ ਆਸ਼ਵਾਸਨ ਹੈ ਇਹ ਕੱਲ ਤੱਕ ਦਾ ਟਾਈਮ ਦਿੱਤਾ ਹੈ, ਜਿਹੜੀ ਵੀ ਕਰੈਕਟ ਕਰਨੀ ਹੈ ਇੱਕ ਦੋ ਚੀਜ਼ਾਂ ਉਹ ਅਸੀਂ ਤਿਆਰ ਹਾਂ ਕਰੈਕਟ ਕਰਕੇ ਜਿਹੜਾ ਹੈ ਕਾਰਵਾਈ ਜਿਹੜੀ ਬਣਦੀ ਸਖਤ ਕਾਰਵਾਈ ਕਾਨੂੰਨ ਦੁਆਰਾ ਕੀਤੀ ਜਾਏ। ਅਗਰ ਕੱਲ ਤੱਕ ਦਾ ਪੁਲਿਸ ਕਹਿ ਰਹੀ ਹੈ ਵੀ ਅਸੀਂ ਟਾਈਮ ਲੈ ਰਹੇ ਹਾਂ, ਕੱਲ ਕਾਰਵਾਈ ਹੋ ਜਾਊਗੀ, ਪਰ ਨਹੀਂ ਹੁੰਦੀ ਹੈ ਤੇ ਅਸੀਂ ਫਿਰ ਵੱਡੇ ਪੱਧਰ ਤੇ ਇਹਦੇ ਉੱਤੇ ਅੰਦੋਲਨ ਕਰਨ ਲਈ ਮਜਬੂਰ ਹਾਂ। ਜੈ ਸ਼੍ਰੀ ਰਾਮ।